ਦਾ ਸਮੇਂ ਦੀਆਂ ਸਰਕਾਰਾਂ ਹੁੰਦੀਆਂ ਸਿੱਖਾਂ ਦੇ ਨਾਲ ਬੜੇ-ਬੜੇ ਵਿਤਕਰਾ ਦਿਖਾਈ ਜਾਂਦੇ ਨੇ ਇਹ ਵਿਤਕਰਾ ਇਸ ਸਿਖਰ ਤੱਕ ਪਹੁੰਚ ਗਿਆ ਕਿ ਜਿਹੜਾ ਦੇਸ਼ ਦਾ ਆਈਐਸ ਅਫਸਰ ਜਿਉਂ ਨੇ ਸਰ ਤੇ ਪੱਕ ਬੰਨੀਆ ਤੇ ਉਹ ਬੰਗਾਲ ਦੇ ਚਾਤਵਾਦੀ ਕਿਹਾ ਜਾਂਦਾ ਭਾਰਤੀ ਜਨਤਾ ਪਾਰਟੀ ਵਾਲਾ ਜਿਹੜਾ ਨੌਜਵਾਨ ਅਰਸ਼ਦੀ ਬਾਜੀ ਨੇ ਵਰਲਡ ਕੱਪ ਜਤਾਇਆ ਉਸ ਨੂੰ ਜਦ ਇਹ ਜੇਗ ਤੇ ਕੈਚ ਛੱਡਦਾ ਤੇ ਉਹ ਪਾਕਿਸਤਾਨੀ ਖਾਲਸਾ ਨੇ ਕਿਹਾ ਜਾਂਦਾ ਇਹ ਤੀਜ਼ਰ ਰਵਈਆ ਬਹੁਤ ਮਾੜਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਸਮੇਂ ਚ ਚਾਹੇ ਉਹ 84 ਨਵੰਬਰ ਹੋਵੇ ਤੇ ਚਾਹੇ ਉਹ ਮੌਜੂਦਾ ਸਮੇਂ ਦੀਆਂ ਸਰਕਾਰਾਂ ਹੋਣ ਸਿੱਖਾਂ ਦੇ ਨਾਲ ਬੜੇ-ਬੜੇ ਵਿਤਕਰੇ ਦਿਖਾਈ ਦਿੰਦੇ ਨੇ ਇਹ ਵਿਤਕਰਾ ਇਸ ਸੈਕਟਰ ਤੱਕ ਪਹੁੰਚ ਗਿਆ ਕਿ ਜਿਹੜਾ ਦੇਸ਼ ਦਾ ਆਈਐਸ ਅਫਸਰ ਜਿਹੋਨੇ ਸਰਤੇ ਪੱਕ ਬੰਨੀਆ ਤੇ ਉਹ ਬੰਗਾਲ ਦੇ ਚਾਤਵਾਦੀ ਕਿਹਾ ਜਾਂਦਾ ਭਾਰਤੀ ਜਨਤਾ ਪਾਰਟੀ ਬੰਨਿਆ ਜਿਹੜਾ ਨੌਜਵਾਨ ਅਰਸ਼ੀਬਾਜੀ ਨੇ ਵਰਲਡ ਕੱਪ ਜਿਤਾਇਆ ਉਸ ਨੂੰ ਜਦ ਇਹ ਦੇਸ਼ ਤੇ ਕੈਚ ਛੜਦਾ ਤੇ ਉਹ ਪਾਕਿਸਤਾਨੀ ਹਕਲਕ ਤੋਂ ਨਹੀਂ ਕਿਹਾ ਜਾਂਦਾ ਇਹ ਦੇਸ਼ ਦਾ ਰਵਈਆ ਬਹੁਤ بڑا ਹੈ ਇਹ ਆਹ ਘੂਕ ਕਰਕੇ ਦੇਖਣਾ ਚਾਹੀਦਾ ਸਰਕਾਰਾਂ ਦੇ ਕੰਨ ਖੋਲਣੇ ਚਾਹੀਦੇ ਆ ਸਰਕਾਰਾਂ ਨੂੰ ਅੱਖਾਂ ਖੋਲ ਕੇ ਗੱਲਾਂ ਸੁਣਨੀਆਂ ਚਾਹੀਦੀਆਂ ਆ ਕਿ ਇਸ ਦੇਸ਼ ਦੀ ਇਯਾਜ਼ੀ ਲਈ ਸਿੱਖਾਂ ਦਾ ਬਹੁਤ بڑا ਰੋਲ ਆ ਇਹ ਸਿੱਖਾਂ ਨੇ ਇਸ ਭੁੱਖੇ ਦੇਸ਼ ਨੂੰ ਜਨਮ ਵੀ ਦਿੱਤਾ ਤੇ ਅੱਜ ਵੀ ਕਿਨਾ ਬਾਰਡਰ ਦੇ ਉੱਤੇ ਸਰਹੱਦਾਂ ਦੇ ਉੱਤੇ ਦੇ ਜਿਹੜੇ ਸਿੱਖ ਨੇ ਬਹੁਤ بڑا ਰੋਲ ਆ ਕਰ ਰਹੇ ਨੇ ਤੋ ਅਸੀਂ ਦੇਖਦੇ ਆ ਕੋਈ ਨਾ ਕੋਈ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਸਿੱਖਾਂ ਨੂੰ ਕਦੇ ਗੁਰਦੁਆਰਿਆਂ ਨੂੰ ਨਸੂਰ ਕਿਹਾ ਜਾਂਦਾ ਕਦੇ ਸਿੱਖਾਂ ਨੂੰ ਅੱਤਵਾਦੀ ਵਾਕਵਾਦੀ ਕਿਹਾ ਜਾਂਦਾ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਕਿ ਇਹ ਸੱਤਾ ਦੇ ਪਿੱਛੇ ਲੋਕਾਂ ਦੇ ਸ਼ਾਇਦ ਇਹ ਗੱਲ ਦੇਖੜ ਵਿੱਚ ਨਹੀਂ ਆਉਂਦੀ ਹੁਣੇ ਲਖੀਮਪੁਰ ਦੇ ਵਿੱਚ ਕੱਲ ਪਰਸੋ ਕੀ ਵਾਪਰਿਆ ਕਿ ਉੱਥੇ ਸਾਡੇ ਭਰਾ ਜਿਹੜੇ Hindu ਭਰਾ ਨੇ ਜਿਹੜੇ ਉਹ ਕਾਵੜ ਲੈ ਕੇ ਆ ਰਹੇ ਸੀ ਤੇ ਉਹਨਾਂ ਦੇ ਕਰਕੇ ਉੱਥੇ ਜਿਹੜੇ ਸਿੱਖ ਜਾ ਰਹੇ ਸੀ ਏ ਉਹਨਾਂ ਨੂੰ ਉਹਨਾਂ ਨੇ ਬਹੁਤ ਮਾਰਾ ਕਿਹਾ ਚੰਗਾ ਕਿਹਾ ਉਪਰਦਰ ਉਪਦਰ ਵੀ ਕਿਹਾ ਖਲਸਤਾਨੀ ਗੱਲ ਕੀਤੀ ਹੈ ਇਹ ਬਹੁਤ ਮਾੜੀਆਂ ਗੱਲਾਂ ਨੇ ਇਹ ਦੇਸ਼ ਦੇ ਲਈ ਖਤਰਾ ਬਣ ਗਈਆਂ ਉਹ ਜਿੱਥੇ ਨਰਿੰਦਰ ਮੋਦੀ ਜਿਹੜੇ ਦਿੱਲੀ ਦੇ ਤਖਤ ਤੇ ਬੈਠੇ ਨੇ ਉਹਨਾਂ ਨੂੰ ਇਹ ਗੱਲ ਸਾਹਮਣੇ ਚਾਹੀਦੀ ਆ ਜਿਹੜੀ ਗੱਲ ਕਾਂਗਰਸ ਕਰਦੀ ਸੀ ਉਹ ਕਾਂਗਰਸ ਤੋਂ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਉਸੇ ਰਾਹ ਤੇ ਤੁਰ ਰਹੀ ਹੈ ਸੋ ਇਹ ਗੱਲ ਜਿਹੜੀ ਆ ਸਾਡੇ ਵਾਸਤੇ ਬਹੁਤ ਮਾੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਇਸ ਗੱਲ ਲਈ ਵੱਡਾ ਨੋਟਿਸ ਲੈਣ ਜਾ ਰਹੀ ਆ ਤੇ ਸਿੱਖ ਆਵਾਮ ਨੂੰ ਇਸ ਗੱਲ ਹੀ ਲਾਮਬੰਦ ਕਰੇਗੀ ਕਿ ਹਰ ਨਵੀਂ ਸਵੇਰ ਕੋਈ ਨਾ ਕੋਈ ਸਿੱਖਾਂ ਦੇ ਖਿਲਾਫ ਲਾਮਬੰਦ ਹੋੜਦਾ ਉਹ ਬਹੁਤ ਮਾੜਾ ਵਾ ਇਹ ਗੱਲ ਸਮਝ ਲੈਣੀ ਚਾਹੀਦੀ ਆ ਇਹ ਦੇਸ਼ ਦੇ ਪਤਨ ਵੱਲ ਜਾਏਗੀ ਦੇਸ਼ ਦੇ ਟੁਕੜੇ ਟੁਕੜੇ ਕਰੇਗੀ ਕਿਉਂਕਿ ਜਦੋਂ ਸਿੱਖ ਦੇਸ਼ ਵਿੱਚ ਨਹੀਂ ਹੋਣਗੇ ਤਾਂ ਇਹ ਦੇਸ਼ ਨੂੰ ਆਜ਼ਾਦ ਰੱਖਣਾ ਮੈਨੂੰ ਲੱਗਦਾ ਮੇਰੀ ਬੁੱਧੀ ਮੁਤਾਬਕ ਇਹ ਇਹ ਕੀ ਜ਼ਿਆਦਾ دیر ਘਟ ਨਹੀਂ ਸਕੇਗਾ ਸੋ ਸੱਤਾ ਦੇ ਬੁਝੇ ਲੋਕ ਇਸ ਗੱਲ ਨੂੰ ਸਮਝਣ